ਤੁਹਾਡਾ ਵੀਡੀਓ ਦੇ ਵਿੱਚ ਸਵਾਗਤ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ। ਜਿਨ੍ਹਾਂ ਨੇ ਕੀਤਾ ਹੋਇਆ, ਉਹਨਾਂ ਨੂੰ ਹੀ ਵੀਡੀਓ ਸ਼ੋਅ ਹੁੰਦੀ ਆ। ਮੈਂ ਪਹਿਲਾਂ ਠੰਡ ਦੇ ਸਿਲਸਿਲੇ ਨੂੰ ਲੈ ਕੇ ਵੀਡੀਓ ਪਾਈ ਸੀਗੀ ਵੀ ਠੰਡ ਦੇ ਵਿੱਚ ਆਪਾਂ ਨੂੰ ਇੱਥੋਂ ਬਚਣਾ ਚਾਹੀਦਾ। ਇੱਥੇ ਜਿਹੜੀ ਹਵਾ ਹੁੰਦੀ ਆ, ਆਪਣੇ ਅੰਦਰ ਚਲੇ ਜਾਂਦੀ ਹੈ, ਗਰਮ ਸਰਦ ਹੋ ਜਾਂਦੀ ਹੈ। ਉਹ ਹਵਾ ਹਰ ਸਾਲ ਆਪਾਂ ਨੂੰ ਤੰਗ ਕਰਦੀ ਹੈ। ਇਹ ਵੀ ਹੁਣ ਮੈਨੂੰ ਜਿਹੜੇ ਬੰਦੇ ਇੱਥੇ ਹੈਗੇ ਨੇ ਪੁਰਾਣੇ, ਉਹਨਾਂ ਨੇ ਦੱਸਿਆ, ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਆ ਹਰ ਸਰਦੀਆਂ ਵੇਲੇ, ਸ਼ੁਰੂ ਹੋਣ ਵੇਲੇ, ਖਤਮ ਹੋਣ ਵੇਲੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਤੇ ਹਵਾ ਇੱਕ ਵਾਰੀ ਲੱਗ ਗਈ, ਉਹ ਮੁੜ ਕੇ ਠੀਕ ਨਹੀਂ ਹੁੰਦੀ ਛੇਤੀ। ਦੂਜੀ ਗੱਲ ਇਹ, ਹੁਣ ਮੈਂ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਗੱਲ ਦੱਸਣ ਲੱਗਿਆ, ਇਹ ਕਿਹਾ ਸੀਗਾ ਵੀ ਜਦੋਂ ਵੀ ਆਪਾਂ ਨੂੰ ਜਾਣਕਾਰੀ ਕਿਤੋਂ ਵੀ ਮਿਲਦੀ ਆ, ਆਪਾਂ ਪੰਜਾਬੀ ਕਮਿਊਨਿਟੀ ਨੂੰ, ਪਿੰਡਾਂ ਦੇ, ਸ਼ਹਿਰਾਂ ਦੇ ਜਿਹੜੇ ਜਿਹੜੇ ਮੁੰਡੇ ਆਏ ਨੇ, ਉਹਨਾਂ ਤੱਕ ਇਹ ਪਹੁੰਚਾਉਣੀ ਵੀਡੀਓ। ਮੈਨੂੰ ਵੀ ਲੋਕਾਂ ਤੋਂ ਪਤਾ ਲੱਗਦੀਆਂ ਨੇ ਗੱਲਾਂ, ਮੈਂ ਸੁਣਦਾ ਤੇ ਮੈਂ ਪੁੱਛਦਾ ਵੀ ਹਾਂ, ਨੌਲੇਜ ਲੈਂਦੇ ਹਾਂ ਆਪਾਂ ਵੀ ਇੱਕ ਕੱਲੀ ਕੱਲੀ ਚੀਜ਼ ਦੀ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਆ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਆਪਾਂ ਨੂੰ ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਸਿੱਖਣ ਨੂੰ ਮਿਲ ਜਾਂਦੀਆਂ ਨੇ। ਆਪਾਂ ਇਕੱਲੇ ਰਹਿ ਕੇ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਇੱਦਾਂ ਦੀਆਂ ਸਿੱਖ ਸਕਦੇ ਹਾਂ। ਹੁਣ ਜਦੋਂ ਆਪਾਂ ਕਿਤੇ ਘੁੰਮਦੇ ਹਾਂ, ਕਿਤੇ ਜਾਂਦੇ ਹਾਂ, ਆਪਣੀ ਯਾਰੀ ਦੋਸਤੀ ਜਾਂ ਕੋਈ ਨਵੇਂ ਮੁੰਡੇ ਮਿਲਦੇ ਨੇ, ਖਾਣ ਪੀਣ ਦੇ ਚੱਕਰਾਂ ਦੇ ਵਿੱਚ ਸਾਰੇ ਹੁੰਦੇ ਆ ਵੀ ਚੱਲ ਗਰਮੀਆਂ ਨੇ, 2 ਦਿਨ ਬੀਅਰਾਂ ਪੀ ਲਓ, ਹੈ ਨਾ। ਕੋਈ ਬੰਦਾ ਸਰਦੀਆਂ ਨੇ ਤਾਂ ਬੰਦਾ ਦਾਰੂ ਪੀ ਲੈਂਦਾ ਰਾਤ ਬਰਾਤੇ ਕਿਤੇ ਵੀ। ਅਗਰ ਤੁਸੀਂ ਦਾਰੂ ਪੀ ਕੇ, ਸ਼ਰਾਬ ਪੀ ਕੇ, ਬੀਅਰ ਪੀ ਕੇ ਕਿਤੇ ਵੀ ਅਗਰ ਕੋਈ ਤੁਸੀਂ ਬਾਥਰੂਮ ਦੀ ਪ੍ਰੋਬਲਮ ਆਉਂਦੀ ਬੰਦੇ ਨੂੰ ਵੀ ਚੱਲ ਪਿਸ਼ਾਬ ਕਰ ਦਿਓ ਇੱਥੇ, ਇਹ ਗਲਤੀ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਾ ਕਰਿਓ। ਇਹ ਮੈਨੂੰ ਇੱਥੇ ਜੋ ਭਾਜੀ ਨੇ ਸਾਡੇ, ਉਹਨਾਂ ਨੇ ਮੈਨੂੰ ਗੱਲ ਦੱਸੀ ਸੀਗੀ, ਜਿਹੜੀ ਇੱਕ ਰੂਲ ਹੁੰਦਾ ਜਿਹੜਾ ਨਿਯਮ ਆ ਵੀ 3500, 3000 ਜਾਂ 2500 ਦੇ ਨੀਅਰ ਅਬਾਊਟ ਆਪਾਂ ਨੂੰ ਜਿਹੜਾ ਜੁਰਮਾਨਾ ਪੈਂਦਾ, ਉਹਨੂੰ ਸ਼ਾਇਦ ਮੋਲਤਾ ਕਹਿੰਦੇ ਆ, ਮੋਲਤਾ ਨਹੀਂ ਮੂਲਤਾ, ਕੋਈ ਚਲਾਨ ਕਹਿੰਦੇ ਨੇ ਪੰਜਾਬੀ 'ਚ, ਵੀ ਤੁਹਾਡਾ ਚਲਾਨ ਕੱਟ ਦਿੱਤਾ ਜਾਂਦਾ, 3500 ਰੁਪਏ ਤੁਹਾਨੂੰ ਦੇਣਾ ਹੀ ਪੈਣਾ। ਤੇ ਦੂਜੀ ਗੱਲ, ਜੇ ਉਹ ਦੇਣਾ ਪੈਣਾ, ਜੇ ਤੁਸੀਂ ਨਾ ਦਿੰਦੇ ਹੋ, ਹੋ ਸਕਦਾ ਵੀ ਕਹਿੰਦੇ ਕਿਸ਼ਤਾਂ ਵੀ ਹੋ ਜਾਂਦੀਆਂ ਉਹਦੀਆਂ, ਤੁਸੀਂ 100 ਦੇ ਤਾ, 200 ਦੇ ਤਾ, ਉਹ ਲਿਖ ਲਿਖੀਏ ਦੇ ਵਿੱਚ ਕੋਈ ਹੁੰਦਾ ਹੋਊਗਾ ਚੱਕਰ, ਉਹਦੇ ਬਾਰੇ ਆਪਾਂ ਨੂੰ ਹਜੇ ਜ਼ਿਆਦਾ ਨਹੀਂ ਪਤਾ। ਪਰ ਕਦੇ ਵੀ ਤੁਸੀਂ ਕਿਸੇ ਦੇ ਮਗਰ ਲੱਗ ਕੇ ਵੀ ਚੱਲ ਇੱਥੇ ਬਾਥਰੂਮ ਕਰਦੇ ਆ, ਕੋਈ ਚੱਕਰ ਨਹੀਂ, ਪਾਰਕ ਆ ਜਾਂ ਪਾਰਕ ਦੇ ਨੇੜੇ, ਦਰੱਖਤ ਦੇ ਨੇੜੇ, ਹਨੇਰਾ ਵਾ, ਕੋਈ ਨਹੀਂ, ਕਿਹੜੇ ਵੇਲੇ ਗੱਡੀ ਕਿੱਧਰੋਂ ਆ ਜਾਣੀ ਆ ਕਿਸੇ ਇਨਸਾਨ ਦੀ ਜਾਂ ਪੁਲਿਸ ਦੀ, ਕਿਸੇ ਦੀ ਵੀ ਗੱਡੀ ਆਉਣੀ ਆ, ਅਗਰ ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਬਖਸ਼ਣਾ ਨਹੀਂ ਹੈਗਾ। 3500 ਰੁਪਈਆ ਸਿੱਧਾ ਆਪਣਾ 3 ਲੱਖ ਰੁਪਏ ਦਾ ਨੁਕਸਾਨ ਹੁੰਦਾ। ਪਰ ਆਪਾਂ ਇਹ ਇੱਕ ਘਟੀਆ ਜਿਹੀ ਹਰਕਤ ਨਾ ਕਰਕੇ ਆਪਾਂ ਆਪਣੇ ਆਪ ਨੂੰ ਇੱਕ ਵਧੀਆ ਰੂਲ ਦੇ ਵਿੱਚ ਰੱਖੀਏ। ਪਰ ਜਦੋਂ ਤੁਸੀਂ ਇੰਡੀਆ ਜਾਣਾ, ਜੇ ਤੁਸੀਂ ਚਲਾਨ ਨਹੀਂ ਭਰਾਇਆ, ਉਹ 3500 ਦਾ ਜਿਹੜਾ ਵੱਧ ਕੇ, ਵੱਧ ਕੇ, ਵੱਧ ਕੇ 3500 ਦਾ 4000 ਹੋ ਗਿਆ ਜਾਂ 5000 ਰੁਪਏ ਹੋ ਗਿਆ, ਤੁਹਾਨੂੰ ਪੈਸੇ ਦੇ ਕੇ ਉਹਨਾਂ ਨੇ ਜਾਣ ਦੇਣਾ। ਇੰਨੀ ਕੁ ਵੀਡੀਓ ਦੇ ਵਿੱਚ ਛੋਟੀ ਜਿਹੀ ਗੱਲ ਆ ਜੋ ਬਹੁਤ ਜ਼ਿਆਦਾ ਕੀਮਤੀ ਆ। 1 ਮਿੰਟ ਦੀ ਗੱਲ ਆ ਵੈਸੇ, ਪਰ 3 ਮਿੰਟ ਵੈਸੇ ਹੀ ਲੰਘ ਜਾਂਦੇ ਆ ਬੋਲਦੇ ਬੋਲਦੇ। ਪਰ ਇਸ ਤੋਂ ਇਲਾਵਾ ਬਹੁਤ ਗੱਲਾਂ ਨੇ ਜਿਹੜੀਆਂ ਇੱਦਾਂ ਦੀਆਂ ਹੋਰ ਮੈਂ ਤੁਹਾਨੂੰ ਦੱਸੂੰਗਾ ਪਤਾ ਕਰਕੇ। ਮੈਂ ਬਹੁਤ ਗੱਲਾਂ ਜਿਹੜੀਆਂ ਹਰ ਇੱਕ ਇਨਸਾਨ ਨੂੰ ਪੁੱਛਦਾ, ਮੇਰੇ ਕੋਲੇ ਗੱਲਾਂ ਲਿਖੀਆਂ ਪਈਆਂ ਨੇ। ਹੁਣ ਅਗਲੀ ਵੀਡੀਓ ਦੇ ਵਿੱਚ ਦੂਜੀ ਜਾਣਕਾਰੀ ਮੈਂ ਪਾਊਂਗਾ, ਉਹਦੇ ਵਿੱਚ ਵੀ ਆਪਾਂ ਨੂੰ ਇੱਕ ਸਿੱਖਿਆਦਾਇਕ ਗੱਲ ਆ ਜਿਹੜੀ ਆਪਾਂ ਨੂੰ ਯਾਦ ਰੱਖਣੀਆਂ ਚਾਹੀਦੀਆਂ ਨੇ ਇਹ ਗੱਲਾਂ। ਤੁਹਾਡਾ ਧੰਨਵਾਦ। ਤੇ ਜਿਹੜਾ ਚੈਨਲ ਤੁਸੀਂ ਦੇਖ ਰਹੇ ਹੋ ਇਸ ਟਾਈਮ, ਤੁਸੀਂ ਇਹਨੂੰ ਆਪਣੇ WhatsApp group ਦੇ ਵਿੱਚ ਜੋ ਤੁਹਾਡੇ ਚਾਰ ਪੰਜ ਬੰਦੇ ਜਾਂ ਕੋਈ ਵੀ ਯਾਰੀ ਦੋਸਤੀ 'ਚ ਇਟਲੀ ਹੈਗੇ ਨੇ, ਤੁਸੀਂ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਹਰ ਕਿਸੇ ਨੂੰ ਇਹ ਚੀਜ਼ ਪਤਾ ਹੋਵੇ। ਵੈਸੇ ਤਾਂ ਬਹੁਤ ਲੋਕਾਂ ਨੂੰ ਪਤਾ, ਪਰ ਕੁਝ ਲੋਕਾਂ ਨੂੰ, ਮੈਨੂੰ ਨਹੀਂ ਸੀ ਪਤਾ, ਮੇਰੇ ਨਾਲ ਦੇ ਨੂੰ ਨਹੀਂ ਸੀ ਪਤਾ, ਤਿੰਨ ਚਾਰ ਮੁੰਡੇ ਬਾਹਰ ਤੇ ਮੈਨੇ ਉਹਨੂੰ ਨਹੀਂ ਸੀ ਪਤਾ। ਹੁਣ ਅਸੀਂ ਚਾਰਾਂ ਪੰਜਾਂ ਨੂੰ ਸਾਨੂੰ ਗੱਲ ਪਤਾ ਲੱਗੀ ਹੈ। ਮੈਂ ਸੋਚਦਾ ਵੀ।